कल तेरा कत्ल हुआ तो मैं भी चुप था। आज नंबर मेरा लगा है, आज तू भी चुप है, अगला नंबर तेरा होगा। ਵਿਮਲ ਜੀ, ਮੈਂ ਇਹਨਾਂ ਕੰਮਾਂ 'ਚ ਜ਼ਿਆਦਾ ਯਕੀਨ ਨਹੀਂ ਕਰਦਾ, ਕਿਸੇ ਦਾ ਪੁਤਲਾ ਸਾੜ ਲਿਆ, ਅੱਜ ਅਰਥੀ ਸਾੜ ਲਈ, ਪਰ ਬੜੇ ਮਜਬੂਰ ਹੋ ਕੇ ਬਹੁਤ ਹੀ ਭਰੇ ਦਿਲ ਦੇ ਨਾਲ ਅੱਜ ਇੱਥੇ ਇਕੱਲੇ Punjab ਸਰਕਾਰ ਦੀ ਕਾਨੂੰਨ ਵਿਵਸਥਾ ਦੀ ਚਿਤਾ ਨਹੀਂ, ਇਕੱਲੇ ਸੰਜੇ ਵਰਮਾ ਜੀ ਦੀ ਚਿਤਾ ਨੂੰ ਅੱਜ ਅਗਨੀ ਨਹੀਂ ਦਿੱਤੀ ਗਈ। ਆ Punjab ਦੀ ਕਾਨੂੰਨ ਵਿਵਸਥਾ ਨੂੰ ਚਿਤਾ ਨੂੰ ਅੱਜ ਲੱਗੀ ਹੈ, ਜੇ ਕੋਈ ਸਮਝਣ ਵਾਲਾ ਹੋਵੇ ਤਾਂ।
Punjab ਸਰਕਾਰ ਹਾਏ ਹਾਏ।
ਇੱਕ ਮਿੰਟ, ਇੱਕ ਮਿੰਟ ਰਾਜੂ ਪਲੀਜ਼।
ਗਾਂਧੀ ਜੀ, ਉੱਪਰ ਰੱਖਿਓ।
ਆ ਜਿਹੜਾ ਹੈ, ਆ ਕੋਈ ਕੱਲੇ ਭਗਵੰਤ ਮਾਨ ਜੀ ਨੂੰ, ਭਗਵੰਤ ਮਾਨ ਜੀ ਦਾ ਤਾਂ ਮੈਂ ਨਾਂ ਹੀ ਨਹੀਂ ਲੈਂਦਾ ਸਾਹਿਬ। ਇੱਥੇ ਕੋਈ ਨਾਰੇ ਲਾ ਰਹੇ ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ ਹੈ ਹੀ ਨਹੀਂ ਸਾਹਿਬ। ਆ ਕੇਜਰੀਵਾਲ ਸਰਕਾਰ ਹੈ, ਆ ਦਿੱਲੀ ਸਰਕਾਰ ਹੈ। ਉਹ ਤਾਂ ਗੋਡੇ ਟੇਕ ਰੱਖੇ ਸਭ Punjab ਦੇ ਚੁਣੇ ਹੋਏ ਨੇਤਾਵਾਂ ਨੇ। ਆਮ ਆਦਮੀ ਪਾਰਟੀ ਨੇ ਕੇਜਰੀਵਾਲ ਸਾਹਿਬ ਦੇ ਸਾਹਮਣੇ ਗੋਡੇ ਟੇਕ ਰੱਖੇ ਹੈ ਤੇ ਆਪੋਜੀਸ਼ਨ ਨੇ ਭਗਵੰਤ ਮਾਨ ਜੀ ਦੇ ਸਾਹਮਣੇ ਗੋਡੇ ਟੇਕ ਰੱਖੇ ਹੈ। ਆਪਾਂ ਭਾਲਦੇ ਇਹਨਾਂ ਤੋਂ ਸੁਰੱਖਿਆ, ਆਪਾਂ ਇਹਨਾਂ ਤੋਂ ਸੁਰੱਖਿਆ ਭਾਲਦੇ ਹਾਂ।